Gurpartap Singh Wadala ਜੁੜੇ ਨੇ, ਸ਼੍ਰੋਮਣੀ akali dal punar surjit ਦੇ ਆਗੂ ਨੇ। ਸਰ, ਸਵਾਗਤ ਹੈ ਤੁਹਾਡਾ News18 Punjab ਤੇ। Bikram Majithia ਕਹਿ ਰਹੇ ਨੇ ਕਿ ਮੈਂ ਸਭ ਨੂੰ ਇਕੱਠਾ ਕਰਾਂਗਾ, ਨਾਲ ਲੈ ਕੇ ਚੱਲਾਂਗਾ, ਸਭ ਲਈ ਦਰਵਾਜ਼ੇ ਖੁੱਲੇ ਨੇ। ਇਸ ਪਹਿਲ ਕਦਮੀ ਨੂੰ ਕਿਵੇਂ ਤੁਸੀਂ ਵੇਖਦੇ ਹੋ?
ਦੇਖੋ ਇੱਦਾਂ ਜੀ ਵੀ ਜੇ ਕੋਈ ਲੀਡਰ, ਜਿਵੇਂ majithia ਜੀ ਨੇ ਗੱਲ ਕੀਤੀ ਹੈ ਸਾਰਿਆਂ ਨੂੰ ਇਕੱਠੇ ਕਰਨ ਦੀ, ਇਸ ਆਪਣੀ ਸੋਚ ਨੂੰ, ਵਿਚਾਰ ਨੂੰ, ਭਾਵਨਾ ਨੂੰ welcome ਕਰਨਾ ਚਾਹੀਦਾ।
ਜੀ, ਹੂੰ
ਉਹਦਾ ਹਾਂ ਪੱਖੀ ਹੁੰਗਾਰਾ ਸਭ ਨੂੰ ਭਰਨ ਦੀ ਲੋੜ ਆ, ਕਰਕੇ ਪੰਥ ਵਿੱਚ ਏਕਤਾ ਦੀ ਇਸ ਸਮੇਂ ਵੀ ਲੋੜ ਆ ਤੇ ਪਹਿਲਾਂ ਤੋਂ ਵੀ ਜਦੋਂ ਵੀ ਕਿਤੇ ਆਪਸ ਵਿੱਚ ਲੀਡਰਾਂ ਦੇ ਵਖਰੇਵੇਂ ਬਣੇ ਤੇ ਮੁੜ ਕੇ ਲੀਡਰ ਇਕੱਠੇ ਵੀ ਹੋਏ, ਆਪਣੇ ਕੋਲ ਬੜੀਆਂ ਧਾਰਨਾ ਨੇ ਇਤਿਹਾਸ ਦੀਆਂ, ਲੇਕਿਨ ਏਕਤਾ ਹੋਣੀ ਚਾਹੀਦੀ ਆ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਦੀ ਰੋਸ਼ਨੀ ਵਿੱਚ।
ਹੂੰ ਹੂੰ ਹੂੰ
ਜਦੋਂ ਦੋ ਦਸੰਬਰ ਨੂੰ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੁਕਮਨਾਮੇ ਜਾਰੀ ਕੀਤੇ ਸਨ ਸਿੰਘ ਸਾਹਿਬਾਨ ਨੇ, ਉਹਨਾਂ ਨੇ ਆਖਿਆ ਸੀਗਾ ਵੀ ਤੁਸੀਂ ਇਸ ਰਾਹ ਤੇ ਚੱਲ ਕੇ ਭਰਤੀ ਕਰਕੇ ਸ਼੍ਰੋਮਣੀ akali dal ਨੂੰ ਮਜ਼ਬੂਤ ਕਰੋ।
ਜੀ, ਹੂੰ
ਲੇਕਿਨ ਜਿਸ ਧਿਰ ਨੇ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਮੰਨੇ ਨਹੀਂ, ਉਹਨਾਂ ਨੇ ਅਕਾਲ ਤਖਤ ਸਾਹਿਬ ਨਾਲ ਆਢਾ ਲੈ ਕੇ ਚੈਲੰਜ ਕੀਤਾ ਸਾਡੇ ਸਿਧਾਂਤ ਨੂੰ, ਤੇ ਫਿਰ ਉਹਨਾਂ ਨੇ ਆਪਣੀ ਜਿਹੜੀ ਭਰਤੀ ਬੋਗਸ ਸ਼ੋਅ ਕਰਕੇ ਆਪਣਾ ਰਾਹ ਵੱਖਰਾ ਉਹਨਾਂ ਨੇ ਅਪਣਾ ਲਿਆ।
ਜੀ, ਹੂੰ
ਤੇ ਸਾਨੂੰ ਤਾਂ ਜੋ ਅਕਾਲ ਤਖਤ ਸਾਹਿਬ ਦਾ ਹੁਕਮ ਸੀਗਾ, ਅਸੀਂ ਸਾਡੇ ਲਈ ਤਾਂ ਉਹ ਬਹੁਤ ਮਹਾਨ ਸੀ ਤੇ ਸਾਨੂੰ ਉੱਤੇ ਪਹਿਰਾ ਦੇਣ ਦੀ ਲੋੜ ਸੀ, ਅਸੀਂ ਪਹਿਰਾ ਦੇ ਕੇ।
ਵਡਾਲਾ ਜੀ, ਜੇ ਤੁਹਾਨੂੰ ਅਪਰੋਚ ਕੀਤਾ ਜਾਂਦਾ ਹੈ ਤੇ ਤੁਸੀਂ ਸ਼੍ਰੋਮਣੀ akali dal ਬਾਦਲ ਧੜੇ 'ਚ ਸ਼ਾਮਲ ਹੋਗੇ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਹੇਠ?
ਨਹੀਂ, ਏਦਾਂ ਨਹੀਂ ਹੈਗਾ ਜੀ।
ਹੂੰ
ਕਿਸੇ ਇਹ ਪ੍ਰਧਾਨਗੀ ਤੇ ਕਿ ਕਿਸ ਧੜੇ ਦੀ ਪ੍ਰਧਾਨਗੀ ਕੌਣ ਕਰਦਾ ਹੈ ਤਾਂ ਉਹ ਤਾਂ ਉਹਨਾਂ ਦਾ ਮਸਲਾ ਆ, ਸਾਡਾ ਨੀਗਾ।
ਹੂੰ
ਮੈਂ ਪੰਥ, ਸਮੁੱਚੇ ਪੰਥ ਦੀ ਏਕਤਾ ਦੀ ਗੱਲ ਕਰਦਾ।
ਹੂੰ
ਅਗਰ ਜੇ ਪੰਥਕ ਏਕਤਾ ਹੋਵੇ ਤਾਂ ਉਹਨੂੰ ਉਹਨੂੰ welcome ਕਰਨਾ ਚਾਹੀਦਾ, ਪਰ ਉਹ ਹੋਣੀ ਚਾਹੀਦੀ ਹੈ ਸਿਧਾਂਤਾਂ ਦੇ ਆਧਾਰ ਤੇ, ਅਸੂਲਾਂ ਦੇ ਉੱਪਰ ਆਪਣੇ ਖੜੇ ਹੋ ਕੇ ਏਕਤਾ ਹੋਣੀ ਚਾਹੀਦੀ ਆ।
ਹੂੰ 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 ਹੂੰ
ਕੋਈ ਇਹ ਨਹੀਂ ਹੈ ਕਿ ਪ੍ਰਧਾਨ ਕੌਣ ਹੈ ਤੇ ਪ੍ਰਧਾਨ ਕੌਣ ਨਹੀਂਗਾ।
ਹੂੰ
ਪ੍ਰਧਾਨਗੀਆਂ ਛੱਡਣੀਆਂ ਵੀ ਪੈਣਗੀਆਂ ਜੇ ਏਕਤਾ ਹੋਣੀ ਆ ਤਾਂ।
ਨਹੀਂ, ਪਰ ਵਡਾਲਾ ਜੀ, ਸਵਾਲ ਤੇ ਇਸ ਨੂੰ ਲੈ ਕੇ ਖੜਾ ਹੋਇਆ ਸੀ ਕਿ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਨਹੀਂ ਛੱਡ ਰਹੇ ਨੇ।
ਤਾਂ ਜੇ
ਕੋਈ ਬੀਬੀ ਜਗੀਰ ਕੌਰ ਵੀ ਕਈ ਵਾਰ ਇਹ ਸਵਾਲ ਖੜੇ ਕਰ ਚੁੱਕੇ ਨੇ।
ਨਹੀਂ ਫਿਰ ਤੇ ਜੇ ਹੁਣ ਜਿਨ੍ਹਾਂ ਨੇ ਏਕਤਾ ਦੀ ਗੱਲ ਕੀਤੀ ਆ ਉਹ ਹੁਣ ਦੱਸਣਗੇ ਵੀ ਕਿਸ ਤਰੀਕੇ ਨਾਲ ਏਕਤਾ ਹੋ ਸਕਦੀ ਆ।
ਹੂੰ
ਪਰ ਅਸੀਂ ਏਕਤਾ ਨੂੰ welcome ਕਰਦੇ ਆ, ਲੇਕਿਨ ਸਿਰਫ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਰੋਸ਼ਨੀ 'ਚ ਹੋਣੀ ਚਾਹੀਦੀ ਹੈ, ਸਿਧਾਂਤਕ ਤੇ ਸਾਡੀਆਂ ਪਰੰਪਰਾਵਾਂ, ਸਾਡੀਆਂ ਰਵਾਇਤਾਂ ਨੂੰ ਕਾਇਮ ਰੱਖਦੇ ਹੋਏ ਹੋਣੀ ਚਾਹੀਦੀ ਆ।
ਅੱਛਾ। ਹੂੰ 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 ਹੂੰ
ਬਾਕੀ ਅਸੀਂ ਚਾਹੁੰਦੇ ਸਾਰਾ ਪੰਥ ਇਕੱਠਾ ਹੋਵੇ।
ਹੂੰ
ਪ੍ਰਧਾਨਗੀ ਕਿਸੇ ਦੀ, ਕੌਣ ਪ੍ਰਧਾਨ ਬਣਦਾ ਆ, ਲੀਡਰ ਕੌਣ ਬਣਦਾ, ਇਹ ਤਾਂ ਬਾਅਦ ਦੀ ਗੱਲ ਆ।
ਹੂੰ ਅੱਛਾ,
ਪਹਿਲਾਂ ਆਪਣੇ ਜਿਹੜੀ ਸਿਧਾਂਤਕ ਤੌਰ ਤੇ ਸਾਰਿਆਂ ਨੂੰ ਇੱਕ ਮੰਚ ਤੇ ਇਕੱਠੇ ਹੋਣਾ ਚਾਹੀਦਾ ਪੰਥ ਦੀ ਸ਼ਕਤੀ ਨੂੰ ਇਕੱਠਾ ਕਰਨ ਵਾਸਤੇ।
ਹਾਂ, ਅੱਛਾ ਵਡਾਲਾ ਜੀ, ਜੇ ਅਪਰੋਚ ਕੀਤੀ ਜਾਂਦੀ ਹੈ, ਕਿਉਂਕਿ ਅੱਜ ਕੋਰ ਕਮੇਟੀ ਦੀ ਬੈਠਕ ਹੈ, ਤੇ ਤੁਹਾਡੇ ਵੱਲੋਂ ਕੀ ਕੰਡੀਸ਼ਨਸ ਰਹਿਣਗੀਆਂ?
ਅਸੀਂ ਤਾਂ ਮੈਂ ਤੁਹਾਨੂੰ ਕਹਿ ਕੇ ਹਟਿਆ ਬੀਬਾ ਜੀ ਵੀ ਏਕਤਾ ਨੂੰ welcome ਕਰਦੇ ਆ, ਉਹਨਾਂ ਦਾ majithia ਜੀ ਦਾ ਜਿਹੜਾ ਉਹਨਾਂ ਨੇ ਭਾਵਨਾ ਜ਼ਾਹਰ ਕੀਤੀ ਆ, ਲੇਕਿਨ ਇਹ ਏਕਤਾ ਹੋਣੀ ਚਾਹੀਦੀ ਹੈ ਸਿਧਾਂਤਕ ਤੇ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਦੀ ਰੋਸ਼ਨੀ ਵਿੱਚ ਹੋਣੀ ਚਾਹੀਦੀ ਹੈ, ਜਿਸ ਨੂੰ ਸਾਰਾ ਪੰਥ ਪ੍ਰਵਾਨ ਕਰ ਲਏ।
ਹੂੰ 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 ਹੂੰ
ਜੇ ਪੰਜ ਸੱਤ ਦਸ ਲੀਡਰ ਇਕੱਠੇ ਹੋਣ ਤੇ ਆਪਣੇ ਉਹਨੂੰ ਏਕਤਾ ਨਹੀਂ ਕਹਿ ਸਕਦੇ।
ਹੂੰ
ਆਪਾਂ ਥੱਲੇ ਸੰਗਤ ਨੂੰ ਵੀ ਕੋਈ ਸੁਨੇਹਾ ਦੇਣਾ ਆ, ਅਸੀਂ ਇਸ ਕਰਕੇ ਇਕੱਠੇ ਹੋਏ ਆ।
ਹੂੰ ਹੂੰ
ਸਾਡੀ ਜੋ ਸਾਨੂੰ ਹੁਕਮ ਹੋਇਆ ਸੀ ਉੱਥੋਂ ਛੇਵੇਂ ਪਾਤਸ਼ਾਹ ਜੀ ਦੇ ਸਥਾਨ ਤੋਂ, ਅਸੀਂ ਉੱਤੇ ਖਰੇ ਉਤਰੇ ਆ, ਪੂਰਾ ਪਹਿਰਾ ਦਿੱਤਾ ਆ।
ਹੂੰ ਹੂੰ
ਤੇ ਜੇ ਕਿਤੇ ਸਾਡੇ ਤੋਂ ਭੁੱਲ ਹੋਈ ਆ ਤਾਂ ਉਹ ਚਲੋ ਭੁੱਲਾਂ ਬਖਸ਼ੀਆਂ ਜਾਂਦੀਆਂ ਨੇ, ਹੁਣ ਵੀ ਬਖਸ਼ੀਆਂ ਜਾ ਸਕਦੀਆਂ ਆ।
ਹੂੰ ਹੂੰ ਹੂੰ
ਹੁਣ ਵੀ ਆਪਾਂ ਉੱਥੇ ਜਾ ਕੇ ਖਿਮਾ ਜਾਚਨਾ ਕਰ ਸਕਦੇ ਆ ਜਿਨ੍ਹਾਂ ਜਿਨ੍ਹਾਂ ਨੇ ਉਸ ਤੋਂ ਬਾਅਦ ਵੀ ਕੋਈ ਗਲਤੀਆਂ ਕੀਤੀਆਂ।
ਹੂੰ
ਪਰ ਇਹ ਸਾਰੀ ਗੱਲ ਸ਼੍ਰੋਮਣੀ akali dal ਦੇ ਇਤਿਹਾਸ ਵੱਲ ਨਜ਼ਰ ਮਾਰੀਏ ਤੇ ਸਿਧਾਂਤ ਦੇ ਨਾਲ ਜੁੜੀ ਆ।
ਹੂੰ
ਸਿਧਾਂਤ ਕਾਇਮ ਰਹੂਗਾ ਤਾਂ ਏਕਤਾ ਲੋਕ ਪ੍ਰਵਾਨ ਕਰਨਗੇ, ਗੈਰ ਸਿਧਾਂਤਕ ਏਕਤਾ ਕਿਸੇ ਨੇ ਪ੍ਰਵਾਨ ਨਹੀਂ ਕਰਨੀ।
ਹੂੰ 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 ਅੱਛਾ ਵਡਾਲਾ ਜੀ, ਕੀ ਇਸ ਪਾਰਟਿਕੂਲਰ ਇਸ਼ੂ ਨੂੰ ਹੁਣ ਪਾਰਟੀ ਪਲੇਟਫਾਰਮ ਤੇ ਵਿਚਾਰਿਆ ਜਾਏਗਾ? ਕਿਉਂਕਿ ਚੰਦੂ ਮਾਜਰਾ ਕਹਿੰਦੇ ਨੇ ਮੈਂ ਤੇ welcome ਕਰਦਾ ਹਾਂ।
ਉਹ ਦੇਖੋ ਜੀ, welcome ਤਾਂ ਸਾਰੇ ਕਰਨੇ, ਸਾਰੇ ਪੋਲੀਟੀਕਲ ਲੀਡਰ welcome ਕਰਨਗੇ।
ਹੂੰ ਹੂੰ ਹੂੰ
ਇਹ ਤਾਂ ਮਤਲਬ ਇਹ ਤਾਂ ਇਹ ਭਾਵਨਾ ਮੈਂ ਪਹਿਲਾਂ ਕਹਿ ਕੇ ਹਟਿਆ ਵੀ ਚੰਗੀ ਭਾਵਨਾ ਆ ਇਹ ਤਾਂ, ਪਰ ਇਹਦਾ ਕੋਈ ਰਾਹ ਬਣਾਉਣਾ ਪਊਗਾ, ਇਸ ਏਕਤਾ ਦਾ ਕੋਈ ਆਧਾਰ ਬਣਾਉਣਾ ਪਊਗਾ ਨਾ ਜੀ।
ਹੂੰ ਹੂੰ ਠੀਕ ਹੈ, ਠੀਕ ਹੈ, ਹੂੰ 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 ਠੀਕ ਹੈ,
ਇਹ ਤਾਂ ਹੈ ਨਹੀਂ ਨਾ ਜੀ ਵੀ ਆਪਾਂ ਉਹਦੇ ਇਕੱਠੇ ਹੋ ਜਾਈਏ ਬਿਨਾਂ ਕਿਸੇ ਉਹਤੇ ਵਜ੍ਹਾ ਤੋਂ।
ਠੀਕ ਹੈ, ਠੀਕ, ਯਾਨੀ ਤੁਸੀਂ ਕਹਿ ਰਹੇ ਕੋਈ ਸਹਿਮਤੀ ਦੋਨੋਂ ਧਿਰਾਂ ਦੀ ਹੋਣੀ ਚਾਹੀਦੀ।
ਸੋ ਇਹ ਸਾਰੀਆਂ ਗੱਲਾਂ ਨੂੰ ਮੁੱਖ ਰੱਖਦੇ ਹੋਏ ਇੱਕ ਇੱਕ
ਚਲੋ, ਬਹੁਤ ਬਹੁਤ ਸ਼ੁਕਰੀਆ।
ਹਾਂ ਚੰਗਾ।
gurpartap singh wadala ਸ਼੍ਰੋਮਣੀ akali dal punar surjit ਦੇ ਆਗੂ ਨੇ, ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਸਿਧਾਂਤਕ ਏਕਤਾ ਦਾ ਉਹ welcome ਕਰਦੇ ਨੇ, ਪਰ ਕੁਝ ਕੰਡੀਸ਼ਨ ਜ਼ਰੂਰ ਹੋਣਗੀਆਂ। ਸਹਿਮਤੀ ਦੋਨਾਂ ਧਿਰਾਂ ਦੀ ਹੋਏ ਤੇ ਜ਼ਰੂਰ ਜੋ ਹੈ ਉਹ ਪਾਰਟੀਆਂ ਜੋ ਨੇ ਇਕੱਠੀਆਂ ਹੋ ਸਕਦੀਆਂ ਨੇ।
ਮੈਂ ਬਾਹਰ ਹੀ ਹੋਣਾ ਆ, ਮੈਂ ਸਭ ਨੂੰ ਇਕੱਠੇ ਕਰੂੰਗਾ। ਸਾਰਾ akali dal ਸਾਨੂੰ ਸਭ ਨੂੰ ਇਕੱਠੇ ਹੋ ਕੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਸ਼੍ਰੋਮਣੀ akali dal ਤੇ ਪਹਿਲਾਂ ਵੀ ਲੋਕਾਂ ਨੇ ਵਿਸ਼ਵਾਸ ਕੀਤਾ।